ਬੱਤੀ ਸਾਲਾਂ ਦਾ ਸੀ ਜਗਮੋਹਨ ਸਿੰਘ ਕੋਹਲੀ। ਇਹ ਦਿੱਲੀ ਦਾ ਰਹਿਣ ਵਾਲਾ ਸੀ ਤੇ ਇੱਕ ਕਾਰੋਬਾਰੀ ਸੀ। ਇਹ ਆਪਣਾ ਬਿਜ਼ਨਸ ਕਰਦਾ ਸੀ। ਇਸ ਦਾ ਰਬੜ ਮੈਨੂਫੈਕਚਰਿੰਗ ਦੀ ਇੱਕ ਫੈਕਟਰੀ ਸੀ। ਇਹ ਕਰੋੜਾਂ ਕਮਾਉਂਦਾ ਸੀ, ਲਗਭਗ ਇੱਕ ਕਰੋੜ ਦੇ ਕਰੀਬ ਇਸ ਦੀ ਜਾਇਦਾਦ ਸੀ। ਪਰ ਜੋ ਇਸ ਦੇ ਇਹ ਹਾਲਾਤ ਸੀ, ਇਹ ਹਮੇਸ਼ਾ ਹੀ ਇਸ ਤਰ੍ਹਾਂ ਦੇ ਨਹੀਂ ਸੀ। ਇਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ। ਕਿਸੇ ਸਮੇਂ ਇਹ ਵੀ ਮਾੜੇ ਦੌਰ ਦੇ ਵਿੱਚੋਂ ਗੁਜ਼ਰਿਆ ਹੋਇਆ ਸੀ, ਪਰ ਫਿਰ ਇਹ ਸੋਚਦਾ ਹੈ ਕਿ ਇਸ ਦੇ ਕੋਲ ਸਭ ਕੁਝ ਹੈ ਪਰ ਇੱਕ ਪੈਸਾ ਹੀ ਨਹੀਂ ਹੈ। ਫਿਰ ਇਹ ਸੋਚਦਾ ਹੈ ਕਿ ਜੇ ਹੁਣ ਉਹਨਾਂ ਨੇ ਆਪਣੇ ਜੋ ਮਾੜੇ ਹਾਲਾਤ ਨੇ ਇਹ ਚੰਗੇ ਦਿਨ ਦੇ ਵਿੱਚ ਬਦਲਨੇ ਨੇ ਜਾਂ ਚੰਗੇ ਦਿਨ ਲਿਆਉਣੇ ਨੇ, ਤਾਂ ਫਿਰ ਉਸ ਨੂੰ ਹੱਡ ਤੋੜਵੀਂ ਮਿਹਨਤ ਕਰਨੀ ਪਵੇਗੀ। ਜਗਮੋਹਨ ਸਿੰਘ ਪੂਰੀ ਮਿਹਨਤ ਕਰਦਾ ਹੈ ਤੇ ਆਪਣਾ ਬਿਜ਼ਨਸ ਸਟਾਰਟ ਕਰਦਾ ਹੈ ਤੇ ਫਿਰ ਆਪਣੀ ਇਹ ਜੋ ਇਸਨੇ ਫੈਕਟਰੀ ਲਾਈ ਸੀ, ਇਹ ਫੈਕਟਰੀ ਲਾਉਂਦਾ ਹੈ। ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਰਹਿੰਦੀ। ਇਹ ਆਪਣੀ ਪਤਨੀ ਨੂੰ ਵੀ ਬਹੁਤ ਪਿਆਰ ਕਰਦਾ ਸੀ। ਪਰ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜਦੋਂ ਪੈਸਾ ਬਣਨ ਲੱਗ ਜਾਂਦਾ ਹੈ, ਜਿਸ ਦੇ ਕੋਲ ਜ਼ਿਆਦਾ ਪੈਸਾ ਹੋ ਜਾਂਦਾ, ਤਾਂ ਫਿਰ ਉਸ ਨੂੰ ਪੈਸੇ ਦਾ ਹੀ ਮੋਹ ਹੋ ਜਾਂਦਾ ਹੈ, ਫਿਰ ਉਹ ਆਪਣੇ ਰਿਸ਼ਤਿਆਂ ਨੂੰ ਭੁੱਲ ਜਾਂਦਾ ਹੈ। ਇਸ ਦੇ ਨਾਲ ਵੀ ਕੁਝ ਐਸਾ ਹੀ ਹੁੰਦਾ ਹੈ। ਜਦੋਂ ਇਸ ਨੂੰ ਪੈਸਾ ਬਣਨ ਲੱਗਦਾ ਹੈ ਤਾਂ ਫਿਰ ਇਹ ਆਪਣੇ ਬਿਜ਼ਨਸ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦਾ ਹੈ ਕਿ ਇਹ ਆਪਣੇ ਘਰਦਿਆਂ ਨੂੰ ਟਾਈਮ ਦੇਣਾ ਹੀ ਭੁੱਲ ਜਾਂਦਾ ਹੈ। ਖਾਸ ਕਰ ਇਹ ਆਪਣੀ ਪਤਨੀ Sumit ਕੌਰ ਨੂੰ ਟਾਈਮ ਨਹੀਂ ਦੇ ਪਾਉਂਦਾ, ਜਿਸ ਦੇ ਲਈ ਉਸ ਦੇ ਮਨ ਦੇ ਵਿੱਚ ਹਮੇਸ਼ਾ ਇਹ ਮਲਾਲ ਰਹਿੰਦਾ ਹੈ। ਪਰ ਹੁਣ ਜਦੋਂ ਤੋਂ ਉਸਦੇ ਕੋਲ ਪੈਸਾ ਆ ਚੁੱਕਿਆ ਸੀ ਤਾਂ ਉਹ ਇੰਨਾ ਜ਼ਿਆਦਾ ਬਿਜ਼ੀ ਹੋ ਚੁੱਕਿਆ ਸੀ। ਉਹ ਮੀਟਿੰਗਸ ਕਰਦਾ ਸੀ ਜਾਂ ਫਿਰ ਉਸਨੂੰ ਸ਼ਹਿਰ ਤੋਂ ਜਾਂ ਕੰਟਰੀ ਤੋਂ ਬਾਹਰ ਜਾਣਾ ਪੈਂਦਾ ਸੀ, ਤਾਂ ਉਹ ਇੰਨਾ ਜ਼ਿਆਦਾ ਬਿਜ਼ੀ ਹੋ ਗਿਆ ਸੀ ਕਿ ਉਹ ਬਿਲਕੁਲ ਵੀ ਸਮਾਂ ਨਹੀਂ ਦੇ ਪਾਉਂਦਾ ਸੀ। Sumit ਕੌਰ ਹਮੇਸ਼ਾ ਚਾਹੁੰਦੀ ਸੀ ਕਿ ਉਸਦਾ ਪਤੀ ਉਸਨੂੰ ਸਮਾਂ ਦੇਵੇ ਤੇ ਉਸਦੀ ਜੋ ਫਿਜ਼ੀਕਲ ਨੀਡ ਹੈ ਉਸਨੂੰ ਪੂਰਾ ਕਰੇ। ਹੁਣ ਜਗਮੋਹਨ ਸਿੰਘ ਆਪਣੇ ਕੰਮ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਜ਼ੀ ਹੋ ਚੁੱਕਿਆ ਸੀ। ਉਹ ਹਮੇਸ਼ਾ ਹੀ ਰਾਤ ਨੂੰ ਦੇਰ ਨਾਲ ਘਰ ਆਉਂਦਾ ਸੀ ਤੇ ਜੇ ਕਦੇ ਉਹ ਜਲਦੀ ਟਾਈਮ ਦੇ ਨਾਲ ਘਰ ਪਹੁੰਚ ਵੀ ਜਾਂਦਾ ਸੀ ਤਾਂ ਫਿਰ ਉਸਦੀ ਪਤਨੀ ਚਾਹੁੰਦੀ ਸੀ ਕਿ ਉਹ ਪਹਿਲਾਂ ਦੀ ਤਰ੍ਹਾਂ ਹੀ ਉਸਦੀ ਜੋ ਖੁਆਇਸ਼ ਹੈ ਉਹ ਪੂਰਾ ਕਰੇ ਤੇ ਉਸਦੇ ਨਾਲ ਰੋਮਾਂਸ ਕਰੇ। ਪਰ ਜੋ ਜਗਮੋਹਨ ਸਿੰਘ ਸੀ, ਜੇ ਸਮੇਂ ਨਾਲ ਘਰ ਆ ਜਾਂਦਾ ਸੀ ਤੇ ਆਉਂਦਿਆਂ ਹੀ ਘਰ ਦੇ ਵਿੱਚ ਸੌਂ ਜਾਂਦਾ ਸੀ। ਹੁਣ ਜੋ Sumit ਕੌਰ ਸੀ, ਉਸਦੀ ਲਾਈਫ ਦੇ ਵਿੱਚ ਰੋਮਾਂਸ ਨਾਂ ਦੀ ਕੋਈ ਚੀਜ਼ ਰਹੀ ਹੀ ਨਹੀਂ ਸੀ। ਇੱਥੋਂ ਤੱਕ ਕਿ ਜਗਮੋਹਨ ਸਿੰਘ ਨੂੰ ਆਪਣੇ ਬੱਚਿਆਂ ਦਾ ਵੀ ਕੋਈ ਖਿਆਲ ਨਹੀਂ ਸੀ, ਉਹਨਾਂ ਨੂੰ ਵੀ ਇਹ ਸਮਾਂ ਨਹੀਂ ਦਿੰਦਾ ਸੀ। ਜੋ ਇਹ Sumit ਕੌਰ ਸੀ, ਇਹ ਦਿੱਲੀ ਦੇ ਰਜੌਰੀ ਗਾਰਡਨ ਦੀ ਰਹਿਣ ਵਾਲੀ ਸੀ ਤੇ ਜੋ ਇਹ ਜਗਮੋਹਨ ਸਿੰਘ ਸੀ, ਇਹ ਵੀ ਦਿੱਲੀ ਦਾ ਰਹਿਣ ਵਾਲਾ ਸੀ ਤੇ ਜਿੱਥੇ ਇਹ Sumit ਕੌਰ ਦਾ ਘਰ ਸੀ ਉਸ ਦੇ ਨਜ਼ਦੀਕ ਹੀ ਜਗਮੋਹਨ ਸਿੰਘ ਦੀ ਦੁਕਾਨ ਸੀ। ਤੇ ਜਦੋਂ ਵੀ ਜਗਮੋਹਨ ਆਪਣਾ ਸਵੇਰ ਨੂੰ ਦੁਕਾਨ ਦੇ ਉੱਤੇ ਜਾਂਦਾ ਸੀ ਤਾਂ Sumit ਕੌਰ ਦੇ ਘਰ ਦੇ ਨਜ਼ਦੀਕ ਤੋਂ ਗੁਜ਼ਰ ਕੇ ਹੀ ਇਸ ਨੂੰ ਜਾਣਾ ਪੈਂਦਾ ਸੀ। ਤਾਂ ਫਿਰ ਇਹ ਦੇਖਦਾ ਆ ਕਿ ਜੋ Sumit ਕੌਰ ਹੁੰਦੀ ਹੈ ਉਹ ਹਮੇਸ਼ਾ ਹੀ ਦਰਵਾਜ਼ੇ ਦੇ ਵਿੱਚ ਖੜੀ ਹੁੰਦੀ ਹੈ ਜਦੋਂ ਜਗਮੋਹਨ ਸਿੰਘ ਦੁਕਾਨ ਤੇ ਜਾਂਦਾ ਆ। ਤਾਂ ਫਿਰ ਇਸ ਤਰ੍ਹਾਂ ਇਹਨਾਂ ਦੀਆਂ ਆਪਸ ਦੇ ਵਿੱਚ ਜੋ ਨਜ਼ਰਾਂ ਨੇ ਉਹ ਮਿਲ ਜਾਂਦੀਆਂ ਨੇ ਤੇ ਇਹਨਾਂ ਨੂੰ ਪਿਆਰ ਹੋ ਜਾਂਦਾ ਆ। Sumit ਕੌਰ ਦੇਖਣ ਦੇ ਵਿੱਚ ਬਹੁਤ ਹੀ ਖੂਬਸੂਰਤ ਸੀ।
ਇਸ ਤਰ੍ਹਾਂ ਹੁਣ ਜਗਮੋਹਨ ਤੇ Sumit ਕੌਰ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਆ। ਤੇ ਫਿਰ ਅੱਗੇ ਹੁਣ ਇਹ ਆਪਣਾ ਦੋਨੋਂ ਹੀ ਵਿਆਹ ਕਰਨ ਬਾਰੇ ਸੋਚਦੇ ਨੇ। ਇੱਧਰ ਜੋ ਜਗਮੋਹਨ ਸਿੰਘ ਸੀ, ਉਸਦੇ ਮਾਤਾ-ਪਿਤਾ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਉਹ ਉਸ ਸਮੇਂ ਚੌਦਾਂ ਸਾਲ ਦਾ ਸੀ ਤੇ ਇਸ ਦਾ ਜੋ ਤਾਇਆ ਸੀ, ਉਸਨੇ ਹੀ ਇਹਨਾਂ ਦੀ ਦੇਖਭਾਲ ਕੀਤੀ ਸੀ। ਜੋ ਜਗਮੋਹਨ ਦਾ ਭਰਾ ਸੀ ਤੇ ਇੱਕ ਭੈਣ ਸੀ, ਉਹਨਾਂ ਨੂੰ ਉਸਦੇ ਤਾਏ ਨੇ ਹੀ ਪੜ੍ਹਾਇਆ ਲਿਖਾਇਆ ਤੇ ਫਿਰ ਉਹਨਾਂ ਦੇ ਵਿਆਹ ਵੀ ਉਸਦੇ ਤਾਏ ਨੇ ਹੀ ਕੀਤੇ ਸੀ। ਤੇ ਹੁਣ ਵਾਰੀ ਸੀ ਜਗਮੋਹਨ ਦੀ। ਤਾਂ ਹੁਣ ਜਦੋਂ ਇਸ ਦੇ ਨਾਲ ਇਸ ਦੇ ਤਾਇਆ ਜੀ ਵਿਆਹ ਦੀ ਗੱਲ ਕਰਦੇ ਨੇ, ਤਾਂ ਜਗਮੋਹਨ ਉਹਨਾਂ ਨੂੰ ਆਪਣਾ ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਉਹ ਇੱਕ ਲੜਕੀ ਦੇ ਨਾਲ ਪਿਆਰ ਕਰਦਾ ਆ ਤੇ ਉਸ ਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦਾ ਆ। ਫਿਰ ਉਸਦੇ ਤਾਇਆ ਜੀ ਇਸ ਬਾਰੇ ਮੰਨ ਜਾਂਦੇ ਨੇ ਤੇ ਫਿਰ ਦੋਨੋਂ ਪਰਿਵਾਰ ਆਪਸ ਦੇ ਵਿੱਚ ਮਿਲਦੇ ਨੇ ਤੇ ਦੋਨੋਂ ਹੀ ਵਿਆਹ ਦੇ ਲਈ ਤਿਆਰ ਹੋ ਜਾਂਦੇ ਨੇ। ਤਾਂ ਦੋ ਹਜ਼ਾਰ ਸੰਨ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਹੁਣ ਵਿਆਹ ਤੋਂ ਲਗਭਗ ਇੱਕ ਸਾਲ ਬਾਅਦ ਇਹਨਾਂ ਦੇ ਘਰੇ ਇੱਕ ਬੇਟੀ ਪੈਦਾ ਹੁੰਦੀ ਹੈ ਤੇ ਵਿਆਹ ਤੋਂ ਚਾਰ ਸਾਲ ਬਾਅਦ ਇਹਨਾਂ ਦੇ ਘਰ ਦੇ ਵਿੱਚ ਬੇਟਾ ਪੈਦਾ ਹੁੰਦਾ ਹੈ। ਇਹਨਾਂ ਦੇ ਬੇਟੇ ਦੇ ਜਨਮ ਤੋਂ ਬਾਅਦ ਜੋ ਜਗਮੋਹਨ ਦਾ ਕਾਰੋਬਾਰ ਸੀ, ਉਹ ਵੀ ਬਹੁਤ ਹੀ ਵਧੀਆ ਚੱਲਣ ਲੱਗ ਪਿਆ ਸੀ ਤੇ ਜੋ ਜਗਮੋਹਨ ਸੀ, ਇਹ ਬਹੁਤ ਹੀ ਜ਼ਿਆਦਾ ਬਿਜ਼ੀ ਰਹਿਣ ਲੱਗ ਪਿਆ ਸੀ। ਹੁਣ Sumit ਕੌਰ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਚੀਜ਼ ਰਹਿੰਦੀ ਹੈ, ਉਸ ਨੂੰ ਹਮੇਸ਼ਾ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਉਸ ਦੀਆਂ ਜੋ ਫਿਜ਼ੀਕਲ ਨੀਡ ਆ, ਉਹ ਪੂਰੀ ਨਹੀਂ ਹੋ ਰਹੀ। ਤਾਂ ਉਹ ਆਪਣੀ ਹਵਸ ਪੂਰੀ ਕਰਨ ਦੇ ਲਈ ਇੱਕ ਦਿਨ ਸਾਰੀਆਂ ਹੱਦਾਂ ਪਾਰ ਕਰ ਦਿੰਦੀ ਹੈ। ਤਾਂ ਹੁੰਦਾ ਕੀ ਹੈ ਕਿ ਜਗਮੋਹਨ ਜੋ ਹੁੰਦਾ ਹੈ, ਉਸਦੀ ਫੈਕਟਰੀ ਦੇ ਵਿੱਚ ਇੱਕ ਨੌਕਰ ਜੋ ਹੁੰਦਾ ਕੰਮ ਕਰਦਾ ਹੁੰਦਾ ਆ। ਤਾਂ ਉਸਨੇ ਆਪਣੇ ਘਰ ਜਾਣਾ ਹੁੰਦਾ ਹੈ, ਇਸ ਲਈ ਉਸਨੂੰ ਛੁੱਟੀ ਚਾਹੀਦੀ ਹੁੰਦੀ ਹੈ। ਤਾਂ ਫਿਰ ਉਹ ਸਵੇਰ ਦੇ ਸਮੇਂ ਜਗਮੋਹਨ ਸਿੰਘ ਦੇ ਘਰ ਪਹੁੰਚ ਜਾਂਦਾ ਹੈ ਉਸ ਤੋਂ ਛੁੱਟੀ ਲੈਣ ਦੇ ਲਈ। ਪਰ ਜਦੋਂ ਉਸਦੀ ਘਰਵਾਲੀ Sumit ਕੌਰ ਦਰਵਾਜ਼ਾ ਖੋਲ੍ਹਦੀ ਹੈ, ਤਾਂ ਫਿਰ ਉਹ ਉਸ ਨੂੰ ਪੁੱਛਦੀ ਹੈ ਕਿ ਤੂੰ ਇੱਥੇ ਕੀ ਕਰਨ ਆਇਆ ਆ? ਤਾਂ ਫਿਰ ਉਹ ਦੱਸਦਾ ਹੈ ਕਿ ਮੈਂ ਆਪਣੇ ਪਿੰਡ ਜਾਣਾ ਆ, ਛੁੱਟੀ ਚਾਹੀਦੀ ਹੈ, ਤਾਂ ਮੈਂ ਇਸ ਕਰਕੇ ਸਾਹਿਬ ਨੂੰ ਮਿਲਣ ਦੇ ਲਈ ਆਇਆ ਸੀ। ਤਾਂ ਫਿਰ ਉਹ ਦੱਸਦੀ ਹੈ ਕਿ ਸਾਹਿਬ ਤਾਂ ਘਰ ਨਹੀਂ ਹੈਗੇ, ਉਹ ਤਾਂ ਫੈਕਟਰੀ ਚਲੇ ਗਏ ਨੇ। ਇਸ ਤੋਂ ਬਾਅਦ Sumit ਕੌਰ ਉਸ ਨੌਕਰ ਨੂੰ ਘਰ ਦੇ ਅੰਦਰ ਬੁਲਾ ਲੈਂਦੀ ਹੈ। ਤਾਂ ਫਿਰ ਜੋ ਇਸ ਦੇ ਮਨ ਦੇ ਵਿੱਚ ਹਸਰਤਾਂ ਸੀ, ਇਹ ਆਪਣੀਆਂ ਪੂਰੀਆਂ ਕਰਦੀ ਹੈ। ਇਹ ਉਸ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਹੈ। ਪਰ ਫਿਰ ਅੱਗੇ ਕੀ ਹੁੰਦਾ ਹੈ ਕਿ ਉਹ ਨੌਕਰ ਉੱਥੋਂ ਚਲਿਆ ਜਾਂਦਾ ਹੈ ਤੇ ਫਿਰ ਉਹ ਬਾਹਰ ਜਾ ਕੇ ਕਈ ਲੋਕਾਂ ਨੂੰ ਉਹ ਇਹ ਗੱਲ ਦੱਸ ਦਿੰਦਾ ਆ। ਤਾਂ ਫਿਰ ਹਰੇਕ ਵਾਰੀ ਵਾਰੀ-ਵਾਰੀ ਕਰਕੇ ਅਲੱਗ-ਅਲੱਗ ਲੋਕ ਇਹਨਾਂ ਦੇ ਘਰ ਦੇ ਵਿੱਚ ਬਹਾਨੇ ਦੇ ਨਾਲ ਆਉਂਦੇ ਨੇ। ਫਿਰ ਜੋ Sumit ਕੌਰ ਸੀ, ਇਹ ਇੱਥੇ ਸਾਰੀਆਂ ਹੱਦਾਂ ਪਾਰ ਕਰ ਦਿੰਦੀ ਹੈ। ਇਹ ਕਈ ਜਣਿਆਂ ਨਾਲ ਸਰੀਰਕ ਸੰਬੰਧ ਬਣਾਉਂਦੀ ਹੈ। ਹੁਣ Sumit ਕੌਰ ਦਾ ਸਬਰ ਦਾ ਬੰਨ ਟੁੱਟ ਚੁੱਕਿਆ ਸੀ। ਉਹ ਆਪਣੇ ਕਾਮ ਵਾਸਨਾ ਨੂੰ ਕੰਟਰੋਲ ਦੇ ਵਿੱਚ ਨਹੀਂ ਰੱਖ ਸਕੀ। ਤਾਂ ਹੁਣ ਇਹਨਾਂ ਦੇ ਘਰ ਦੇ ਵਿੱਚ ਅਲੱਗ-ਅਲੱਗ ਬੰਦਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਇਹ ਲੋਕਾਂ ਨਾਲ ਦੋਸਤੀ ਕਰਦੀ ਹੈ ਤੇ ਫਿਰ ਉਹਨਾਂ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਹੈ। ਹੁਣ ਜਦੋਂ ਇਹ ਸਭ ਚੱਲਦਾ ਰਹਿੰਦਾ ਆ, ਤਾਂ ਆਲੇ ਦੁਆਲੇ ਗੁਆਂਢੀਆਂ ਨੂੰ ਇਸ ਦੀ ਖਬਰ ਲੱਗ ਜਾਂਦੀ ਹੈ। ਤਾਂ ਫਿਰ ਇੱਕ ਦਿਨ ਐਸਾ ਆਉਂਦਾ ਹੈ ਕਿ ਜਗਮੋਹਨ ਸਿੰਘ ਨੂੰ ਵੀ ਇਸ ਦਾ ਪਤਾ ਲੱਗ ਜਾਂਦਾ ਹੈ। ਜਗਮੋਹਨ ਸਿੰਘ ਦੇ ਮਨ ਦੇ ਉੱਤੇ ਇਸ ਚੀਜ਼ ਦੀ ਇੰਨੀ ਸੱਟ ਵੱਜਦੀ ਹੈ ਕਿ ਉਹ ਸ਼ਰਾਬ ਪੀਣ ਲੱਗ ਜਾਂਦਾ ਆ। ਉਹ ਸ਼ਰਾਬ ਦਾ ਇੰਨਾ ਜ਼ਿਆਦਾ ਆਦੀ ਹੋ ਜਾਂਦਾ ਆ ਕਿ ਉਹ ਨਿੱਤ ਦਿਨ ਰੋਜ਼ ਸ਼ਰਾਬ ਪੀ ਕੇ ਬਿਲਕੁਲ ਹੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਘਰ ਆਉਂਦਾ ਸੀ।
ਹੁਣ ਇਹ ਚੀਜ਼ ਰੋਜ਼ ਦੀ ਹੋ ਗਈ ਸੀ। ਜਗਮੋਹਨ ਸਿੰਘ ਜੇ ਉਸ ਨੂੰ ਕੁਝ ਕਹਿੰਦਾ ਤਾਂ ਇਹਨਾਂ ਦੇ ਵਿੱਚ ਝਗੜਾ ਹੁੰਦਾ। ਹੁਣ ਇਹ ਸਭ ਚੀਜ਼ਾਂ ਦੇਖ ਕੇ ਜੋ ਜਗਮੋਹਨ ਦੇ ਘਰ ਦੇ ਸੀ, ਉਹ ਉਸ ਨੂੰ ਕਹਿੰਦੇ ਨੇ ਕਿ ਤੂੰ Sumit ਕੌਰ ਨੂੰ ਡਾਈਵੋਰਸ ਦੇ ਦੇ। ਪਰ ਜੋ ਜਗਮੋਹਨ ਸੀ ਉਸ ਨੂੰ ਡਾਈਵੋਰਸ ਨਹੀਂ ਦੇਣਾ ਚਾਹੁੰਦਾ ਸੀ। ਉਹ ਆਪਣਾ ਵਿਆਹ ਬਚਾਉਣਾ ਚਾਹੁੰਦਾ ਸੀ। ਉਹ ਸੋਚਦਾ ਸੀ ਕਿ ਇਸ ਦੇ ਨਾਲ ਬੱਚਿਆਂ ਦੀ ਵੀ ਜ਼ਿੰਦਗੀ ਖਰਾਬ ਹੋ ਜਾਵੇਗੀ। ਤੇ ਹੁਣ ਸਮਾਂ ਲੰਘਦਾ ਜਾਂਦਾ ਹੈ ਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਸ਼ਖਸ ਦੀ ਐਂਟਰੀ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਪੁਨੀਤ ਸਚਦੇਵਾ। ਉਹ ਵੀ ਦਿੱਲੀ ਦਾ ਹੀ ਰਹਿਣ ਵਾਲਾ ਸੀ ਤੇ ਉਸ ਦਾ ਰੈਡੀਮੇਡ ਦਾ ਕਾਰੋਬਾਰ ਸੀ, ਇੱਕ ਦੁਕਾਨ ਸੀ। ਤਾਂ ਹੁਣ ਜੋ Sumit ਕੌਰ ਸੀ, ਉਸ ਦੇ ਨਾਲ ਇਸ ਦੀ ਕਿਸੇ ਤਰ੍ਹਾਂ ਜਾਣ ਪਛਾਣ ਹੋ ਜਾਂਦੀ ਹੈ ਤੇ ਫਿਰ ਇਹ ਆਪਸ ਦੇ ਵਿੱਚ ਮਿਲਣ ਲੱਗਦੇ ਨੇ। ਹੁਣ ਜੋ Sumit ਕੌਰ ਸੀ, ਉਹ ਪੁਨੀਤ ਨੂੰ ਆਪਣੇ ਘਰ ਹੀ ਬੁਲਾ ਲੈਂਦੀ ਸੀ ਤੇ ਜਦੋਂ ਜਗਮੋਹਨ ਨਹੀਂ ਹੁੰਦਾ ਸੀ, ਪੁਨੀਤ ਹਮੇਸ਼ਾ ਇਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਤਾਂ ਫਿਰ ਅੱਗੇ ਜਾ ਕੇ ਕੀ ਹੁੰਦਾ ਹੈ ਕਿ Sumit ਕੌਰ ਜੋ ਪੁਨੀਤ ਸੀ ਉਸ ਨੂੰ ਰਾਤ ਨੂੰ ਵੀ ਘਰ ਬੁਲਾਉਣ ਲੱਗਦੀ ਹੈ। ਉਹ ਦੇਖਦੀ ਹੈ ਕਿ ਜਗਮੋਹਨ ਸ਼ਰਾਬ ਪੀ ਕੇ ਆਉਂਦਾ ਆ ਤੇ ਸ਼ਰਾਬ ਪੀ ਕੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਕੇ ਉਹ ਸੌਂ ਜਾਂਦਾ ਆ। ਤੇ ਫਿਰ ਉਹ ਪੁਨੀਤ ਨੂੰ ਉੱਥੇ ਹੀ ਬੁਲਾਉਂਦੀ ਤੇ ਇੱਕ ਪਾਸੇ ਜੋ ਜਗਮੋਹਨ ਸਿੰਘ ਬੈੱਡ ਦੇ ਉੱਤੇ ਪਿਆ ਹੁੰਦਾ ਤੇ ਇੱਕ ਦੂਸਰੇ ਬੈੱਡ ਦੇ ਉੱਤੇ ਜੋ Sumit ਕੌਰ ਸੀ ਇਹ ਪੁਨੀਤ ਦੇ ਨਾਲ ਰਿਲੇਸ਼ਨ ਬਣਾਉਂਦੀ। ਹੁਣ ਪੁਨੀਤ ਤੇ ਜੋ Sumit ਸੀ, ਇਹ ਦੋਨੋਂ ਸੋਚਦੇ ਨੇ ਕਿ ਕਿਉਂ ਨਾ ਆਪਾਂ ਆਪਸ ਦੇ ਵਿੱਚ ਦੋਨੋਂ ਵਿਆਹ ਕਰਵਾ ਲਈਏ। ਉਧਰ ਜੋ ਪੁਨੀਤ ਸੀ ਉਹ ਵੀ ਵਿਆਹਿਆ ਹੋਇਆ ਸੀ ਤੇ ਉਸਦਾ ਇੱਕ ਛੇ ਸਾਲ ਦਾ ਬੇਟਾ ਸੀ। ਤੇ ਫਿਰ ਜੋ ਉਹ ਪੁਨੀਤ ਸੀ ਉਹ ਕਹਿੰਦਾ ਆ ਕਿ ਜੇ ਆਪਾਂ ਵਿਆਹ ਕਰਾਉਣਾ ਆ ਤਾਂ ਜਗਮੋਹਨ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ। ਤਾਂ ਫਿਰ Sumit ਕੌਰ ਉਸ ਨੂੰ ਕਹਿੰਦੀ ਹੈ ਕਿ ਇਸ ਦੀ ਆਪਾਂ ਨੂੰ ਕੋਈ ਲੋੜ ਨਹੀਂ, ਇਹ ਆਪਣੇ ਆਪ ਹੀ ਮਰ ਜਾਵੇਗਾ। ਕਿਉਂਕਿ ਜੋ ਜਗਮੋਹਨ ਸਿੰਘ ਸੀ ਉਹ ਬਹੁਤ ਹੀ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਡਾਕਟਰਾਂ ਨੇ ਉਸ ਨੂੰ ਕਿਹਾ ਹੋਇਆ ਸੀ ਕਿ ਤੇਰੇ ਲੀਵਰ ਦੇ ਵਿੱਚ ਪ੍ਰੋਬਲਮ ਹੈ, ਤੈਨੂੰ ਸ਼ਰਾਬ ਛੱਡਣੀ ਪਵੇਗੀ, ਤੈਨੂੰ ਆਪਣਾ ਇਲਾਜ ਕਰਵਾਉਣਾ ਪਵੇਗਾ, ਨਹੀਂ ਤਾਂ ਫਿਰ ਐਸੇ ਤਰ੍ਹਾਂ ਜੇ ਤੂੰ ਸ਼ਰਾਬ ਪੀਂਦਾ ਰਿਹਾ ਤਾਂ ਇਸ ਦੇ ਨਾਲ ਇੱਕ ਦਿਨ ਤੂੰ ਖਤਮ ਹੋ ਜਾਵੇਂਗਾ। ਤਾਂ ਫਿਰ Sumit ਕੌਰ ਉਸ ਨੂੰ ਦੱਸਦੀ ਹੈ ਕਿ ਸਾਨੂੰ ਇਸ ਨੂੰ ਮਾਰਨ ਦੀ ਕੋਈ ਲੋੜ ਨਹੀਂ, ਇਹ ਆਪਣੇ ਆਪ ਹੀ ਸ਼ਰਾਬ ਪੀ ਪੀ ਕੇ ਮਰ ਜਾਵੇਗਾ। ਹੁਣ ਜਗਮੋਹਨ ਸਿੰਘ ਦੀ ਸ਼ਰਾਬ ਪੀਣ ਕਰਕੇ ਤਬੀਅਤ ਤਾਂ ਖਰਾਬ ਹੋ ਰਹੀ ਸੀ, ਪਰ ਉਹ ਮਰ ਨਹੀਂ ਰਿਹਾ ਸੀ। ਇੱਧਰ ਹੁਣ ਜੋ Sumit ਕੌਰ ਸੀ ਉਹ ਰੋਜ਼ ਹੀ ਉਸ ਦੇ ਨਾਲ ਲੜਾਈ ਝਗੜਾ ਕਰਦੀ ਸੀ ਤੇ ਹੁਣ ਇਸ ਦੀ ਹੱਦ ਹੋ ਗਈ ਸੀ। ਤਾਂ ਉਹ ਕੀ ਕਰਦੀ ਹੈ ਕਿ ਇੱਕ ਦਿਨ ਆਪਣਾ ਘਰ ਛੱਡਦੀ ਹੈ ਤੇ ਉਹ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗਦੀ ਹੈ। ਉਧਰ ਜੋ ਉਸਦਾ ਆਸ਼ਿਕ ਪੁਨੀਤ ਸੀ, ਉਸਦੇ ਘਰਦਿਆਂ ਨੂੰ ਵੀ Sumit ਬਾਰੇ ਸਭ ਕੁਝ ਪਤਾ ਹੁੰਦਾ ਆ। ਪੁਨੀਤ ਕੀ ਕਰਦਾ ਆ ਕਿ ਆਪਣੀ ਘਰਵਾਲੀ ਨੂੰ ਉਹ ਤਲਾਕ ਦੇ ਦਿੰਦਾ ਆ। ਤਾਂ ਫਿਰ ਉਸਦੇ ਘਰ ਦੇ ਕੀ ਕਰਦੇ ਨੇ, ਉਸਦਾ ਪਿਤਾ ਉਸ ਨੂੰ ਘਰ ਤੋਂ ਕੱਢ ਦਿੰਦਾ ਆ, ਉਸ ਨੂੰ ਆਪਣੇ ਬਿਜ਼ਨਸ ਤੋਂ ਵੀ ਅਲੱਗ ਕਰ ਦਿੰਦਾ ਆ ਤੇ ਉਸ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਘਰੋਂ ਬਾਹਰ ਜਾਣ ਦੇ ਲਈ ਉਹ ਕਹਿ ਦਿੰਦਾ ਆ, ਕਿਉਂਕਿ ਉਸ ਨੂੰ ਪਤਾ ਸੀ ਕਿ ਉਹ Sumit ਕੌਰ ਦੇ ਕੋਲ ਜਾਣਾ ਚਾਹੁੰਦਾ ਆ। ਉਹ ਸੋਚਦੇ ਸੀ ਕਿ ਉਹ ਕਿਉਂ ਇਸ ਤਰ੍ਹਾਂ ਦੀ ਇੱਕ ਔਰਤ ਦੇ ਪਿੱਛੇ ਲੱਗਿਆ ਹੋਇਆ ਹੈ, ਉਹ ਕਿਉਂ ਆਪਣਾ ਘਰ ਖਰਾਬ ਕਰ ਰਿਹਾ ਆ। ਜੋ ਪੁਨੀਤ ਸੀ ਇਹ ਪੂਰੀ ਤਰ੍ਹਾਂ Sumit ਕੌਰ ਦੇ ਪਿੱਛੇ ਪਾਗਲ ਹੋ ਚੁੱਕਿਆ ਸੀ, ਉਹ ਉਸਦੇ ਜਿਸਮ ਦੇ ਪਿੱਛੇ ਪਾਗਲ ਹੋ ਚੁੱਕਿਆ ਸੀ। ਜੋ ਪੁਨੀਤ ਸੀ ਉਹ Sumit ਕੌਰ ਦੇ ਲਈ ਕੁਝ ਵੀ ਕਰਨ ਦੇ ਲਈ ਤਿਆਰ ਸੀ, ਕਿਉਂਕਿ ਉਹ ਸੋਚਦਾ ਸੀ ਕਿ ਇੱਕ ਨਾ ਇੱਕ ਦਿਨ ਜੋ ਜਗਮੋਹਨ ਆ ਉਸਦੀ ਮੌਤ ਹੋ ਜਾਵੇਗੀ ਤੇ ਜੋ ਸਾਰੀ ਪ੍ਰਾਪਰਟੀ ਹੈ ਉਹ Sumit ਕੌਰ ਦੀ ਹੋ ਜਾਵੇਗੀ, ਤੇ ਫਿਰ ਜੋ ਉਹ Sumit ਕੌਰ ਨਾਲ ਵਿਆਹ ਕਰਵਾ ਲਵੇਗਾ ਤਾਂ ਫਿਰ ਜੋ ਪ੍ਰਾਪਰਟੀ ਹੈ ਉਸਦੇ ਹੱਥ ਆ ਜਾਵੇਗੀ।
ਹੁਣ ਜੋ ਪੁਨੀਤ ਸੀ, ਇਹ ਇੱਕ ਕਿਰਾਏ ਦਾ ਕਮਰਾ ਲੈ ਕੇ ਉੱਥੇ ਰਹਿਣ ਲੱਗਦਾ ਆ ਤੇ ਇਹ ਇੰਤਜ਼ਾਰ ਕਰਦਾ ਆ ਕਿ ਕਦੋਂ ਜਗਮੋਹਨ ਕੋਹਲੀ ਮਰ ਜਾਵੇ। ਹੁਣ ਨੌਂ ਜੁਲਾਈ ਦੋ ਹਜ਼ਾਰ ਨੌਂ ਨੂੰ ਪੁਲਿਸ ਨੂੰ ਇੱਕ ਫੋਨ ਆਉਂਦਾ ਆ ਤੇ ਉਹ ਦੱਸਦੇ ਨੇ ਕਿ ਜੋ ਜਗਮੋਹਨ ਕੋਹਲੀ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਫਿਰ ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਨੇ, ਉਹ ਰਜੌਰੀ ਗਾਰਡਨ ਪਹੁੰਚਦੇ ਨੇ ਤੇ ਉਹ ਦੇਖਦੇ ਨੇ ਕਿ ਉੱਥੇ ਜਗਮੋਹਨ ਕੋਹਲੀ ਦੀ ਲਾਸ਼ ਪਈ ਹੁੰਦੀ ਹੈ। ਉਸਦੇ ਗਲੇ ਦੇ ਵਿੱਚ ਇੱਕ ਕਰੀਮ ਰੰਗ ਦਾ ਕੱਪੜਾ ਲਪੇਟਿਆ ਹੁੰਦਾ ਹੈ ਤੇ ਉਸਦੀ ਛਾਤੀ ਦੇ ਵਿੱਚ ਚਾਕੂਆਂ ਦੇ ਨਾਲ ਇੰਨੇ ਜ਼ਿਆਦਾ ਵਾਰ ਕੀਤੇ ਹੁੰਦੇ ਨੇ ਕਿ ਉਸਦੀਆਂ ਜੋ ਅੰਦਰਲੀਆਂ ਆਂਤੜੀਆਂ ਹੁੰਦੀਆਂ ਨੇ, ਉਹ ਵੀ ਬਾਹਰ ਕੱਢੀਆਂ ਪਈਆਂ ਹੁੰਦੀਆਂ ਨੇ। ਹੁਣ ਜਦੋਂ ਪੁਲਿਸ ਵਾਲੇ ਆਉਂਦੇ ਨੇ ਤਾਂ ਉੱਥੇ ਜੋ ਜਗਮੋਹਨ ਕੋਹਲੀ ਦਾ ਭਰਾ ਹੁੰਦਾ ਹੈ, ਉਹ ਉਹਨਾਂ ਨਾਲ ਗੱਲਬਾਤ ਕਰਦਾ ਹੈ ਤੇ ਉਹ ਦੱਸਦਾ ਆ ਕਿ ਉਸਦੀ ਜੋ ਭਾਬੀ ਹੈ Sumit ਕੌਰ, ਉਹ ਪੰਜ ਮਹੀਨੇ ਪਹਿਲਾਂ ਆਪਣੇ ਪੇਕੇ ਘਰ ਚਲੀ ਗਈ ਸੀ ਤੇ ਉਹ ਇੱਕ ਹਫ਼ਤਾ ਪਹਿਲਾਂ ਹੀ ਹੁਣ ਵਾਪਸ ਆਈ ਸੀ। ਤੇ ਉਹ ਦੱਸਦਾ ਆ ਕਿ ਸਵੇਰੇ ਤਿੰਨ ਵਜੇ ਉਸਦੀ ਜੋ ਭਾਬੀ Sumit ਕੌਰ ਹੈ, ਉਹ ਭੱਜਦੀ ਹੋਈ ਘਬਰਾਈ ਹੀ ਉਹਨਾਂ ਦੇ ਘਰ ਆਈ ਤੇ ਉਹ ਆ ਕੇ ਕਹਿੰਦੀ ਹੈ ਕਿ ਜਗਮੋਹਨ ਕੋਹਲੀ ਨੂੰ ਕਿਸੇ ਨੇ ਮਾਰ ਦਿੱਤਾ ਆ। ਤੇ ਫਿਰ ਪੁਲਿਸ ਵਾਲੇ ਜੋ Sumit ਕੌਰ ਸੀ, ਉਸ ਦਾ ਬਿਆਨ ਲੈਂਦੇ ਨੇ ਤਾਂ ਫਿਰ ਉਹ ਦੱਸਦੀ ਹੈ ਕਿ ਅਸੀਂ ਰਾਤ ਘਰ ਦੇ ਵਿੱਚ ਸੁੱਤੇ ਹੋਏ ਸੀ ਤੇ ਉੱਥੇ ਕੋਈ ਚਾਰ ਬਦਮਾਸ਼ ਅੰਦਰ ਦਾਖਲ ਹੋਏ ਤੇ ਉਹਨਾਂ ਨੇ ਆ ਕੇ ਜੋ ਜਗਮੋਹਨ ਕੋਹਲੀ ਸੀ, ਉਸ ਨੂੰ ਪਹਿਲਾਂ ਬੰਨਿਆ ਤੇ ਫਿਰ ਚਾਕੂਆਂ ਦੇ ਨਾਲ ਉਸ ਤੇ ਵਾਰ ਕਰਕੇ ਉਹਨਾਂ ਨੂੰ ਖਤਮ ਕਰ ਦਿੱਤਾ। ਪੁਲਿਸ ਵਾਲੇ ਜਗਮੋਹਨ ਕੋਹਲੀ ਦੇ ਭਰਾ ਨਾਲ ਗੱਲ ਕਰਦੇ ਨੇ ਤਾਂ ਫਿਰ ਇਸ ਤੋਂ ਬਾਅਦ ਉਹਨਾਂ ਦਾ ਜੋ ਸ਼ੱਕ ਸੀ, ਇਹ Sumit ਕੌਰ ਦੇ ਉੱਤੇ ਹੀ ਜਾਂਦਾ ਆ, ਕਿਉਂਕਿ ਉਹ ਸੋਚਦੇ ਨੇ ਕਿ ਉਹ ਪਹਿਲਾਂ ਕਾਫੀ ਸਮਾਂ ਆਪਣੇ ਪੇਕੇ ਘਰ ਰਹੀ ਤੇ ਇਹ ਪਿਛਲੇ ਹਫ਼ਤੇ ਹੀ ਘਰ ਦੇ ਵਿੱਚ ਆਈ ਹੈ। ਹੁਣ ਪੁਲਿਸ ਵਾਲੇ ਦੇਖਦੇ ਨੇ ਕਿ ਜਗਮੋਹਨ ਸਿੰਘ ਜਿਹੜੇ ਕਮਰੇ ਦੇ ਵਿੱਚ ਪਿਆ ਸੀ, ਉਸ ਕਮਰੇ ਦੇ ਵਿੱਚ ਦਾਖਲ ਹੋਣ ਦੇ ਲਈ ਪਹਿਲਾਂ ਚਾਰ ਕਮਰਿਆਂ ਨੂੰ ਪਾਰ ਕਰਨਾ ਪੈਂਦਾ ਸੀ। ਮਤਲਬ ਚਾਰ ਕਮਰਿਆਂ ਦੇ ਦਰਵਾਜ਼ੇ ਪਹਿਲਾਂ ਖੋਲ੍ਹਣੇ ਪੈਣੇ ਸੀ ਤੇ ਫਿਰ ਜਗਮੋਹਨ ਦੇ ਕਮਰੇ ਦੇ ਵਿੱਚ ਜਾਇਆ ਜਾਣਾ ਸੀ। ਤੇ ਇਹ ਜੋ ਕਮਰੇ ਸੀ, ਇਹਨਾਂ ਦੇ ਦਰਵਾਜ਼ੇ ਵੀ ਜੋ ਖੁੱਲ੍ਹਦੇ ਸੀ, ਇਹ ਅੰਦਰੋਂ ਹੀ ਕੋਈ ਖੋਲ੍ਹ ਸਕਦਾ ਸੀ। ਤਾਂ ਹੁਣ ਪੁਲਿਸ ਵਾਲਿਆਂ ਨੂੰ Sumit ਕੌਰ ਦੇ ਉੱਤੇ ਸ਼ੱਕ ਪੈਂਦਾ ਆ ਤੇ ਉਹ ਉਸ ਨੂੰ ਆਪਣੇ ਗਿਰਫਤ ਵਿੱਚ ਲੈਂਦੇ ਨੇ ਤੇ ਥਾਣੇ ਲੈ ਜਾਂਦੇ ਨੇ ਤੇ ਫਿਰ ਉੱਥੇ ਜਾ ਕੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਫਿਰ Sumit ਕੌਰ ਸੀ ਅੱਗਿਓਂ ਟੁੱਟ ਜਾਂਦੀ ਹੈ ਤੇ ਫਿਰ ਉਹ ਦੱਸਦੀ ਹੈ ਕਿ ਜਦੋਂ ਉਹ ਪੇਕੇ ਘਰ ਤੋਂ ਵਾਪਸ ਆਈ ਸੀ ਤਾਂ ਉਹ ਪਹਿਲਾਂ ਹੀ ਦਿਮਾਗ ਦੇ ਵਿੱਚ ਸਕੀਮ ਬਣਾ ਕੇ ਆਈ ਸੀ ਕਿ ਉਹ ਜਗਮੋਹਨ ਸਿੰਘ ਨੂੰ ਖਤਮ ਕਰ ਦੇਵੇਗੀ। ਤਾਂ ਫਿਰ ਉਹ ਦੱਸਦੀ ਹੈ ਕਿ ਉਸਨੇ ਪਹਿਲਾਂ ਆ ਕੇ ਕੀ ਕੀਤਾ ਕਿ ਉਹਨਾਂ ਦੇ ਘਰ ਦੇ ਵਿੱਚ ਜੋ ਚਾਰ ਕਮਰਿਆਂ ਦੇ ਦਰਵਾਜ਼ੇ ਸੀ, ਉਹਨੇ ਸਾਰਿਆਂ ਦਰਵਾਜ਼ਿਆਂ ਦੀਆਂ ਜੋ ਚਾਬੀਆਂ ਸੀ, ਉਸ ਦੀਆਂ ਡੁਪਲੀਕੇਟ ਚਾਬੀਆਂ ਬਣਵਾ ਲਈਆਂ ਤੇ ਉਹ ਚਾਬੀਆਂ ਉਸਨੇ ਪੁਨੀਤ ਨੂੰ ਦੇ ਦਿੱਤੀਆਂ। ਤੇ ਫਿਰ ਉਹਨਾਂ ਨੇ ਪਲਾਨ ਦੇ ਮੁਤਾਬਿਕ ਇਹ ਜੋ ਪੁਨੀਤ ਸੀ, ਰਾਤ ਨੂੰ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੋਇਆ ਤੇ ਫਿਰ ਉੱਥੇ ਆ ਕੇ ਇਹਨਾਂ ਦੋਨਾਂ ਨੇ ਹੀ ਇੱਕ ਚੁੰਨੀ ਦੇ ਨਾਲ ਜਗਮੋਹਨ ਸਿੰਘ ਦਾ ਪਹਿਲਾਂ ਗਲਾ ਘੁੱਟਿਆ ਤੇ ਫਿਰ ਬਾਅਦ ਦੇ ਵਿੱਚ ਚਾਕੂਆਂ ਦੇ ਨਾਲ ਜੋ ਪੁਨੀਤ ਸੀ, ਉਸਨੇ ਉਸ ਦੇ ਉੱਤੇ ਵਾਰ ਕੀਤੇ ਤੇ ਉਸ ਨੂੰ ਖਤਮ ਕਰ ਦਿੱਤਾ। ਤੇ ਇਸ ਤੋਂ ਬਾਅਦ ਜੋ ਪੁਨੀਤ ਸੀ, ਉਸ ਨੂੰ ਵੀ ਉਸਦੇ ਘਰ ਤੋਂ, ਉਸਦੇ ਕਮਰੇ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਜੋ ਚਾਕੂ ਹੁੰਦਾ ਹੈ, ਉਸ ਨੂੰ ਵੀ ਉਸਦੇ ਕਮਰੇ ਤੋਂ ਬਰਾਮਦ ਕਰ ਲਿਆ ਜਾਂਦਾ ਹੈ। ਤੇ ਫਿਰ ਉਹ ਦੱਸਦਾ ਹੈ ਕਿ ਹਾਂ, ਉਸਨੇ Sumit ਕੌਰ ਦੇ ਨਾਲ ਮਿਲ ਕੇ ਜਗਮੋਹਨ ਸਿੰਘ ਨੂੰ ਮਾਰਿਆ ਹੈ।
ਤੇ ਉਸ ਸਮੇਂ ਜੋ ਇਹਨਾਂ ਦੋਨਾਂ ਨੇ ਕਤਲ ਦੇ ਸਮੇਂ ਕੱਪੜੇ ਪਹਿਨੇ ਹੋਏ ਸੀ, ਉਹ ਵੀ ਪੁਲਿਸ ਨੇ ਪੁਨੀਤ ਦੇ ਘਰੋਂ ਬਰਾਮਦ ਕਰ ਲਏ ਸੀ। ਤੇ ਫਿਰ ਇਸ ਤੋਂ ਬਾਅਦ ਇਹਨਾਂ ਦੇ ਉੱਤੇ ਲੱਗਦੀਆਂ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਜਾਂਦਾ ਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਆ। ਤਾਂ ਇਸ ਤਰ੍ਹਾਂ ਇੱਕ ਲੇਡੀ ਨੇ ਆਪਣੀ ਹਵਸ ਨੂੰ ਪੂਰੀ ਕਰਨ ਦੇ ਲਈ ਆਪਣੀ ਵੀ ਜ਼ਿੰਦਗੀ ਤਬਾਹ ਕਰ ਲਈ ਤੇ ਇੱਕ ਸ਼ਖਸ ਦੀ ਜੋ ਜ਼ਿੰਦਗੀ ਹੈ ਉਹ ਖਤਮ ਕਰਕੇ ਰੱਖ ਦਿੱਤੀ ਤੇ ਇਸ ਤੋਂ ਇਲਾਵਾ ਆਪਣੇ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।